ਤੇ ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ, ਪਰ ਉੱਥੇ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਸਾਰਿਆਂ ਨੂੰ ਚੱਕਰਾਂ ਦੇ ਵਿੱਚ ਪਾ ਦਿੱਤਾ। ਦਰਅਸਲ ਬੀਤੇ ਦਿਨ ਇੱਕ ਖਬਰ ਸਾਹਮਣੇ ਆਈ ਸੀ ਕਿ ਨਸ਼ੇ ਦੇ ਕਾਰਨ ਦੋ ਨੌਜਵਾਨਾਂ ਦੀਆਂ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪਰਿਵਾਰ ਵੀ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸ ਦਿੰਦੇ ਹਾਂ ਕਿ ਬਰਨਾਲਾ ਦਾ ਇੱਕ ਪਿੰਡ ਹੈ ਜਿੱਥੇ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਚੁੱਕੀ ਹੈ, ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦਾ ਮੁੰਡਾ ਪਹਿਲਾਂ ਚੰਗਾ ਭਲਾ ਕੰਮ ਕਰਦਾ ਹੁੰਦਾ ਸੀ, ਉਸਦੇ ਪਿਤਾ ਦੀ ਮੌਤ ਤੋਂ ਬਾਅਦ ਉਹ ਨਸ਼ੇ ਦੀ ਦਲਦਲ ਦੇ ਵਿੱਚ ਵੜ ਗਿਆ। ਉਸ ਨੂੰ ਕਾਫੀ ਯਤਨ ਕੀਤੇ ਗਏ ਉਹ ਕਿਸੇ ਤਰ੍ਹਾਂ ਉਹ ਨਸ਼ੇ ਨੂੰ ਛੱਡ ਦੇਵੇ, ਪਰ ਆਏ ਦਿਨ ਉਹ ਨਸ਼ੇ ਦੇ ਜਾਲ ਦੇ ਵਿੱਚ ਫਸਦਾ ਗਿਆ ਤੇ ਅਖੀਰ ਦੇ ਵਿੱਚ ਹੁਣ ਉਸਦੀ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਗਰੀਬ ਪਰਿਵਾਰ ਹੈ, ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚਾ ਲਗਾ ਕੇ ਆਪਣਾ ਜਿਹੜਾ ਹੈ ਦਿਨ ਰਾਤ ਦੀ ਰੋਟੀ ਦਾ ਇੰਤਜ਼ਾਮ ਕਰਦੇ ਆ ਤੇ ਹੁਣ ਉਹਨਾਂ ਦੇ ਸਿਰ ਉੱਤੇ ਕਰਜ਼ਾ ਵੀ ਚੜਿਆ ਹੋਇਆ ਹੈ, ਜਿਸ ਕਰਕੇ ਹੁਣ ਸਰਕਾਰ ਜਿਹੜਾ ਹੈਗਾ ਕਰਜ਼ਾ ਮੁਆਫ ਕਰੇ। ਨਾਲ ਇਹ ਵੀ ਸਵਾਲ ਖੜਾ ਕੀਤਾ ਗਿਆ ਹੈ ਕਿ ਲਗਾਤਾਰ ਜਿੱਥੇ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਖਤਮ ਹੋ ਰਿਹਾ ਹੈ, ਨਸ਼ਾ ਕਿੱਥੇ ਖਤਮ ਹੋ ਰਿਹਾ ਹੈ? ਸਾਨੂੰ ਤਾਂ ਕਿਤੇ ਵੀ ਲੱਗ ਨਹੀਂ ਰਿਹਾ, ਕਿਉਂਕਿ ਆਏ ਦਿਨ ਕਿੰਨੇ ਹੀ ਜਵਾਨ ਮੁੰਡੇ ਇਸ ਨਸ਼ੇ ਦੀ ਦਲਦਲ ਦੇ ਵਿੱਚ ਵੜ ਕੇ ਮੌਤ ਦੇ ਮੂੰਹ ਦੇ ਵਿੱਚ ਪੈ ਰਹੇ ਨੇ। ਤੇ ਦੂਜੇ ਪਾਸੇ ਇੱਕ ਖਬਰ ਸਾਹਮਣੇ ਆਈ ਸੀ ਕਿ ਬਰਨਾਲਾ ਦੇ ਇੱਕ ਨੌਜਵਾਨ ਦੀ ਮੰਡੀ ਦੇ ਵਿੱਚ ਲਾਸ਼ ਮਿਲਦੀ ਹੈ, ਉਸ ਉੱਤੇ ਇਹ ਇਲਜ਼ਾਮ ਲੱਗ ਰਹੇ ਸੀਗੇ ਕਿ ਨਸ਼ੇ ਕਰਕੇ ਸ਼ਾਇਦ ਉਸ ਦੀ ਮੌਤ ਹੋ ਗਈ ਹੋਵੇ, ਪਰ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਹੁਣ DSP ਦਾ ਬਿਆਨ ਸਾਹਮਣੇ ਆਇਆ, ਜਿੱਥੇ ਉਹਨਾਂ ਵੱਲੋਂ ਇਸ ਅਫਵਾਹ ਦਾ ਖੰਡਨ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਮੰਡੀ ਦੇ ਕੋਲ ਨੌਜਵਾਨ ਦੀ ਲਾਸ਼ ਮਿਲੀ ਜ਼ਰੂਰ ਸੀ, ਪਰ ਉੱਥੇ ਉਹਨਾਂ ਵੱਲੋਂ ਸੱਚ ਜ਼ਾਹਰ ਕਰਦਿਆਂ ਹੋਏ ਕਿਹਾ ਗਿਆ, ਵੱਡਾ ਖੁਲਾਸਾ ਕਰਦਿਆਂ ਕਿਹਾ ਗਿਆ ਕਿ ਉਸਦੇ ਕੋਲ ਤੋਂ ਨਾ ਹੀ ਕੋਈ ਸਿਰਿੰਜ ਬਰਾਮਦ ਹੋਈ ਹੈ, ਨਾ ਹੀ ਨਸ਼ੇ ਦੀ ਕੋਈ ਚੀਜ਼ ਬਰਾਮਦ ਹੋਈ ਹੈ। ਦਰਅਸਲ ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਦਿਮਾਗੀ ਤੌਰ ਉੱਤੇ ਠੀਕ ਨਹੀਂ ਸੀ, ਉਹਨੂੰ ਦੋ ਵਾਰ ਅਟੈਕ ਵੀ ਆ ਚੁੱਕੇ ਹੈ, ਜਿਸ ਕਰਕੇ ਉਸਦੀ ਜਿਹੜੀ ਹੈ ਮੰਡੀ ਦੇ ਵਿੱਚ ਦੇ ਲਾਗੇ ਮੌਤ ਹੋ ਗਈ ਸੀ। ਤਾਂ ਇਸ ਦਾ ਵੀ ਖੁਲਾਸਾ ਲਗਾਤਾਰ ਜਿਹੜਾ ਉਸ DSP ਪ੍ਰਸ਼ਾਸਨ ਵੱਲੋਂ ਵੀ ਜਿਹੜਾ ਕੀਤਾ ਜਾ ਰਿਹਾ ਹੈ, ਜਿੱਥੇ ਦੋਵੇਂ ਮਾਮਲਿਆਂ ਨੂੰ ਲੈ ਕੇ ਉਹਨਾਂ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਤੇ ਕੀ ਕੁਝ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਪੀੜਤ ਪਰਿਵਾਰ ਅਤੇ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ DSP, ਸੁਣਦੇ ਹਾਂ।
ਨਸ਼ਾ ਬਹੁਤ ਪਤਾ ਨਹੀਂ ਕਿੱਥੋਂ ਲਿਆਉਂਦਾ ਸੀ ਜੀ, ਬੁੜੀਆਂ ਨੂੰ ਕੁੱਟ ਕੇ ਘਰੋਂ, ਅਤੇ ਕਲੇਸ਼ ਕਰਦਾ ਸੀ ਰੋਜ਼, ਟੀਕੇ ਲਾਉਂਦਾ ਸੀ।
ਅਤੇ ਕੋਈ ਐਂ ਹਿਸਾਬ ਲਾ ਲਓ ਵੀ ਤੁਸੀਂ ਕੋਈ ਵੀ ਉਹਦੀ ਨਾੜੀ ਚੱਲਦੀ ਨਹੀਂ, ਸਾਰੀਆਂ ਬਲੋਕ ਸੀ। ਅਤੇ ਪੈਸੇ ਲਾਉਂਦਾ ਸੀਗਾ, ਖਬਰ ਕਿੱਥੋਂ ਲਿਆਉਂਦਾ, ਮਿਲੀ ਜਾਂਦਾ ਜੀ। ਇੱਥੇ ਚੌਂਕੀ ਹੈ ਜੀ, ਚੌਂਕੀ ਦੇ ਲਵੇ ਲਾਉਣੇ ਸਾਥੋਂ ਤੋਂ ਪੈਸੇ ਲੈ ਜਾਂਦਾ ਸੀ। ਮੈਂ ਹਿਸਾਬ ਲਾ ਲਓ 5-7 ਮਿੰਟ ਦੇ ਵਿੱਚ ਲਿਆ ਕੇ ਟੀਕਾ ਲਾ ਕੇ ਲੜਨ ਲੱਗ ਜਾਂਦਾ ਜੀ। ਹੁਣ 5-7 ਮਿੰਟ ਦੇ ਵਿੱਚ ਤਾਂ ਬੰਦਾ ਲਵੇ ਲਾਉਣੀ 'ਤੇ ਲਿਆਊਗਾ ਜੀ, ਹੁਣ ਐਂ ਤਾਂ ਨਹੀਂ ਵੀ ਕੋਈ ਬਾਹਰੋਂ ਲੈ ਕੇ ਆਊਗਾ। ਇਹ ਦੇਖਦੇ ਤਾਂ ਹੀ ਹੈ ਜੀ, ਹੁਣ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਤਾਂ ਫੜਦੇ ਨਹੀਂ, ਜਿਹੜੇ ਛੋਟੇ ਆ ਕਿਸੇ ਦਾ ਘਰ ਢਾਹ ਤਾ, ਕਿਸੇ ਦਾ ਕੁਛ ਕਰਤਾ ਗਰੀਬਾਂ ਦਾ, ਜਿਹੜੇ ਵੱਡੇ ਬੰਦੇ ਉਹਨਾਂ ਤੋਂ ਵੇਚਦੇ ਆ ਜੀ, ਸਾਰੇ ਵਿਕੀ ਜਾਂਦਾ, ਕੋਈ ਨਹੀਂ ਘਟਿਆ ਘੁਟਿਆ ਹੈਗਾ।
ਕੀਤਾ।
ਖਤਮ ਕਿਹੜਾ ਕੀਤਾ ਜੀ, ਸਾਡੇ ਭਾਅ ਦਾ ਤਾਂ ਕੁਛ ਨਹੀਂ ਕੀਤਾ, ਡੱਕਾ ਨਹੀਂ ਕੀਤਾ ਇਹਨਾਂ ਨੇ। ਇਹ ਤਾਂ ਐਵੇਂ ਗੱਲਾਂ ਮਾਰੀ ਜਾਂਦੇ ਆ, ਸਾਨੂੰ ਪਤਾ ਸਾਡਾ ਘਰ ਉੱਜੜ ਗਿਆ ਜੀ। ਇਹ ਵਿਚਾਰੀਆਂ ਬੁੜੀਆਂ ਖਬਰ ਕਿਵੇਂ ਟਾਈਮ ਪਾਸ ਕਰਨਗੀਆਂ ਹੁਣ, ਇਹਨਾਂ ਦੇ ਟਾਈਮ ਪਾਸ ਦਾ ਹੱਲ ਕੀਤਾ ਜਾਵੇ ਜੀ। ਕਰਜ਼ਾ ਹੈਗਾ ਜੀ 4-5 ਲੱਖ ਦੇ ਕਰੀਬ ਹੋਊਗਾ। ਘਰ ਪਾਇਆ ਜੀ ਪਹਿਲਾਂ, ਫਿਰ ਕੁਛ ਲੋਕਾਂ ਤੋਂ ਫੜ ਕੇ ਲੈ ਗਿਆ। ਮੈਂ ਕਹਿਣਾ ਜਿੱਥੇ ਇਹ ਕੁੜੀ ਕੰਮ ਕਰਦੀ ਹੈ ਜੀ, 20-30 ਹਜ਼ਾਰ ਤਾਂ ਇਹਨਾਂ ਤੋਂ ਫੜ ਕੇ ਖਾਈ ਬੈਠਾ। ਅਜੇ ਇਹਦੇ 3-4 ਮਹੀਨੇ ਦੀ ਤਨਖਾਹ ਪਹਿਲੀ ਖਾਈ ਬੈਠਾ। ਨਸ਼ਾ ਰੋਜ਼ ਕਰਦਾ ਜੀ, ਇਹ ਇੱਕ ਮਿੰਟ 'ਚ ਲਿਆਉਂਦਾ ਸੀਗਾ ਜੀ।
ਰੋਜ਼ ਜੀ ਰੋਜ਼ ਡੇਲੀ। ਉਹ ਜੇ ਹੁਣ ਕਹਿ ਦਿੰਦਾ, ਹੁਣ ਵੀ ਉਹਨੂੰ ਹਾਜ਼ਰ ਕਰ।
ਜੇ ਸਾਨੂੰ ਕਹਿ ਦਿੰਦਾ ਜੀ 1000 ਚਾਹੀਦਾ ਤਾਂ ਉਹਨੇ 800 ਨਹੀਂ ਲੈਣਾ ਸੀ, 1000 ਹੀ ਲੈਣਾ ਸੀ।
ਇਹ ਨਹੀਂ ਪਤਾ ਕੀ ਭਾਅ ਖਾਂਦਾ ਸੀ।
ਨਸ਼ੇ ਲੈ ਕੇ ਆਉਂਦਾ ਸੀ, ਨਸ਼ੇ ਕਰਕੇ ਸਾਡਾ ਘਰ ਬਰਬਾਦ ਹੋਇਆ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਮੇਰਾ ਪੁੱਤ ਪਹਿਲਾਂ ਵਧੀਆ ਕੰਮ ਕਰਦਾ ਸੀ ਸਰੀਏ ਦਾ, ਪੜ੍ਹਾਇਆ ਲਿਖਿਆ ਸਭ ਕੁਛ। ਇਹਦਾ ਡੈਡੀ ਮੁੱਕ ਗਿਆ ਤੀ, ਉਹਨੂੰ ਹੋ ਗਏ 29 ਸਾਲ ਮੁੱਕੇ ਨੂੰ। 29 ਸਾਲ ਤੋਂ ਇਹ ਸਾਲ ਦਾ ਤੀ ਜਦੋਂ ਮੈਨੂੰ ਪਾਲਣਾ ਕਰਿਆ ਇਹਦਾ। ਪਾਲਣਾ ਕਰਕੇ ਉਦੋਂ ਬਾਅਦ ਇਹ ਨਸ਼ਿਆਂ 'ਚ ਪੈ ਗਿਆ। ਸਾਡੀ ਕੁੱਟ ਮਾਰ ਕਰਕੇ ਪੈਸਾ ਧੇਲੀ ਲੈ ਜਾਂਦਾ ਤੀ, ਜਿਹੜਾ ਅਸੀਂ ਮਾੜਾ ਮੋਟਾ ਕਮਾਉਂਦੇ ਤੇ ਪੋਚੇ ਪੂਚੇ ਲਾ ਕੇ ਲੋਕਾਂ ਦੇ। ਉਦੋਂ ਦੀ ਔਰਤ ਵੀ ਲੱਗੀ, 3 ਸਾਲ ਹੋ ਗਏ ਉਹਨੂੰ ਲੱਗੀ ਨੂੰ ਵਿਚਾਰੀ ਨੂੰ। ਜੇ ਭੁੱਖਾ ਮਰਦੇ ਸੀ ਲੱਗ ਗਏ ਜੀ, ਸਾਨੂੰ ਉਹ ਵੀ ਨਾ ਖਾਣ ਦਿੰਦਾ। ਉਹ ਵੀ ਸਾਡਾ ਕਲੇਸ਼, ਜੇ ਤੜਕੇ ਰੋਟੀ ਬਣਾ ਲੈਂਦੇ ਤਾਂ ਸਾਨੂੰ ਆਥਣ ਦਾ ਫਿਕਰ ਹੋ ਜਾਂਦਾ, ਜੇ ਆਥਣੇ ਰੋਟੀ ਪਕਾ ਲੈਂਦੇ ਤਾਂ ਤੜਕੇ ਦਾ ਫਿਕਰ ਹੋ ਜਾਂਦਾ। ਸਾਨੂੰ ਖਾਣੀ ਨਹੀਂ ਮਿਲਦੀ ਸੀ ਜੀ ਰੋਟੀ ਨਸ਼ੇ ਕਰਕੇ। ਮੈਨੂੰ ਨਸ਼ਾ, ਮੈਨੂੰ ਨਸ਼ਾ, ਅਸੀਂ ਕਿੱਥੋਂ ਦੇਈਏ ਜੀ ਨਸ਼ਾ? ਪਹਿਲਾਂ ਇਹ ਦੇਖੋ, ਅਸੀਂ ਤਿੰਨ ਔਰਤਾਂ ਘਰ ਵਿੱਚ ਰਹਿ ਗਏ, ਕੀ ਹੱਲ ਆ ਸਾਡਾ ਜੀ ਦੱਸੋ?
ਕੀ ਮੰਗ?
ਇਹ ਤਾਂ ਵਾਧੂ ਲਾਉਂਦਾ ਸੀ ਜੀ, ਐਂ ਨਹੀਂ ਪਤਾ ਕਿੱਥੇ ਲਾ ਲਾਉਂਦਾ ਸੀ। ਸਾਰਾ ਹੱਡੀ ਹੱਡੀ ਪਰੋਲੀ ਇਹਨੇ, ਚੱਕ ਕੇ ਵੀ ਅਸੀਂ ਬਹੁਤ ਲੈ ਕੇ ਗਏ, ਘਰ ਵੀ ਲਾਤਾ, ਫੇਰ ਵੀ ਨਹੀਂ ਬਚਿਆ। ਇਹ ਤਾਂ ਜੀ ਵਿੱਚ ਹੀ ਤਾਂ ਕਹਿੰਦੇ ਕੈਸੂਲ ਖਾਈ ਜਾਂਦਾ ਸੀ, ਵਿੱਚ ਹੀ ਐਲਪਰਸ ਖਾਈ ਜਾਂਦਾ ਸੀ, ਵਿੱਚ ਹੀ ਟੀਕੇ ਲਾਈ ਜਾਂਦਾ ਸੀ। ਇਹਦਾ ਤਾਂ ਕੋਈ ਅੰਤ ਹੀ ਨਹੀਂ ਸੀ ਜੀ। ਸਾਨੂੰ ਕਿਹੜਾ ਦੱਸ ਕੇ ਖਾਂਦਾ ਸੀ ਵੀ ਆਹ ਚੀਜ਼ ਖਾਣੀ ਆ, ਇਹ ਲੈ ਜਾਂਦੀ ਕੁੱਟ ਮਾਰ ਕੇ। ਬਹੁਤੇ ਜਾਂਦੀ ਹੁੰਦੀ, ਇਹਦੇ ਮਗਰ ਮੋਟਰਸਾਈਕਲ ਲਾ ਲੈਂਦਾ। ਜਿੰਨਾ ਚਿਰ ਉਹ ਮਾਲਕ ਪੈਸੇ ਨਾ ਦਿੰਦਾ, ਇਹ ਦਬਾਉਂਦੀ ਨਾ, ਉਨਾ ਚਿਰ ਸਾਡਾ ਖਹਿੜਾ ਨਾ ਛੁੱਟਦਾ ਸੀ।
ਅਸੀਂ ਪਹਿਲਾਂ ਤਾਂ ਬਰਨਾਲੇ ਲੈ ਕੇ ਗਏ ਜੀ ਸਰਕਾਰੀ 'ਚ, ਆਪਣੇ ਸਰਕਾਰੀ 'ਚ ਬਲੱਡ ਹੀ ਨਹੀਂ ਨਿਕਲਿਆ ਇਹਦਾ, ਕਹਿੰਦੇ ਨਾੜਾਂ ਬਲੋਕ ਹੋ ਗਈਆਂ। ਉੱਥੋਂ ਸਾਡਾ ਪਰਚਾ ਕੱਟਤਾ ਇਹਨਾਂ ਨੇ ਫਰੀਦਕੋਟ ਦਾ, ਫਰੀਦਕੋਟ ਦਾ ਕੱਟਤਾ ਜੀ। ਉਹ ਕਹਿੰਦਾ ਮੈਂ ਫਰੀਦਕੋਟ ਜਾਣਾ ਨਹੀਂ। ਅਸੀਂ ਵੀ ਆਖਿਆ ਗਰੀਬ ਬੰਦੇ ਕਿੱਥੇ ਲੈ ਕੇ ਜਾਈਏ, ਜੇ ਸਿਰ 'ਤੇ ਬੰਦਾ ਹੋਵੇ ਫਿਰ ਲੈ ਕੇ ਜਾਵਾਂ। ਮੈਂ ਮਸਾਂ ਪਾਲੀ ਪਹਿਲਾਂ ਤਾਂ ਦੋ ਜਕਾਨਾ, ਫਿਰ ਅਸੀਂ ਲੈ ਗਏ ਸੰਨੀ। ਅਗਲਾ ਕਹਿੰਦਾ ਇਹਨੂੰ ਦਰੰਗ ਹੋ ਗਿਆ। ਮੈਂ ਉਹ ਵੀ ਦਿਖਾਇਆ, ਉਹ ਕਹਿੰਦਾ ਕੌਣ ਕਹਿੰਦਾ ਦਰੰਗ ਆ। ਉਹਨੇ ਸਾਨੂੰ ਤੋਰਤਾ ਬਠਿੰਡੇ ਵੱਡੇ ਹਸਪਤਾਲ 'ਚ। ਵੱਡੇ ਹਸਪਤਾਲ 'ਚ ਵੀ ਇਹੀ ਕੁਛ, ਉੱਥੇ ਨਹੀਂ ਬਲੱਡ ਨਿਕਲਿਆ। ਉੱਥੇ ਅਸੀਂ ਪੈਸੇ ਪੂਸੇ ਭਰ ਕੇ ਲੈ ਆਏ। ਫਿਰ ਘਰੇ ਪਿਆ ਰਿਹਾ। ਫਿਰ ਪਰਸੋਂ 16 ਤਰੀਕ ਨੂੰ, 15 ਤਰੀਕ ਨੂੰ ਹੀ ਮੌਤ ਹੋ ਗਈ। ਕੋਈ ਸਾਧਨ ਨਹੀਂ ਜੀ, ਸਾਡਾ ਟਾਈਮ ਪੂਰਾ ਹੋਣਾ ਚਾਹੀਦਾ, ਸਾਡੀ ਰੋਟੀ ਪੱਕਦੀ ਕਰੋ ਜੀ, ਕਿਵੇਂ ਮਰਜ਼ੀ ਕਰੋ। ਮੰਗ ਅਸੀਂ ਇਹੀ ਕਰਦੇ ਹਾਂ ਜੀ ਵੀ ਦੇਖ ਅਸੀਂ ਤਾਂ ਰੜੇ ਗਏ ਨਸ਼ਿਆਂ ਨਾਲ, ਸਾਡਾ ਪੁੱਤ ਮੁੱਕ ਗਿਆ, ਸਾਡੇ ਦਿਲ 'ਤੇ ਹੱਥ ਰੱਖ ਕੇ ਦੇਖੋ ਵੀ ਹੋਰ ਨਾ ਕਿਸੇ ਦਾ ਘਰ ਪੱਟਿਆ ਜਾਵੇ। ਵੀ ਸਰਕਾਰ ਕਹਿੰਦੀ ਅਸੀਂ ਨਸ਼ੇ ਬੰਦ ਕਰਤੇ, ਸਾਡੇ ਭਾਅ ਦਾ ਤਾਂ ਭੋਰਾ ਵੀ ਨਹੀਂ ਬੰਦ ਕਰਿਆ। ਜੇ ਸਾਡਾ ਪੁੱਤ ਖਾਂਦਾ ਸੀ ਨਸ਼ਾ, ਮਨ ਤਾਂ ਅਸੀਂ ਫੇਰ ਜਾਣੀਏ ਜੇ ਸਾਡੇ ਪੁੱਤ ਨੂੰ ਮਿਲਦਾ ਨਾ। ਇਹ ਤਾਂ ਵਾਧੂ ਲਿਆ ਲਿਆ ਖਾਂਦਾ ਸੀ,
ਇਹ ਕਿਹਾ
ਕੋਈ ਤੇ ਬੰਦ ਨਹੀਂ ਕਰਿਆ ਨਸ਼ਾ। ਅੱਛਾ ਜੀ, ਹਮਲੇ ਵੜ ਜਾ ਕਿਤੇ, ਜੀ ਤੋਂ ਮਰਜ਼ੀ ਲੈ ਲਾ, ਵਾਧੂ ਹੈ ਜੀ ਵਾਧੂ।
ਹੜਿਆ ਚ ਕਿੱਥੇ ਕਿੱਥੇ?
ਹੁਣ ਕੀ ਪਤਾ ਕਿੱਥੋਂ ਲਿਆਉਂਦੇ ਤੇ ਆਏ ਐ, ਸਾਨੂੰ ਕਿਹੜਾ ਦੱਸਦਾ ਤੀ ਜੀ।
ਕਿੱਥੋਂ ਲਿਆਉਂਦਾ ਸੀਗਾ ਜੀ ਉਹਦਾ? ਇੱਕ ਮਿੰਟ 'ਚ ਲਿਆਉਂਦਾ ਸੀਗਾ ਜੀ, ਅੱਧੇ ਘੰਟੇ 'ਚ ਤਾਂ ਲਿਆਉਂਦਾ ਜੀ।
ਉਹ ਤਾਂ ਬਿੰਦ ਚ ਲਿਆਉਂਦੇ, ਬਰਨਾਲੇ ਵਗ ਜਾਂਦਾ, ਇੱਥੇ ਹੀ ਵਗ ਜਾਂਦਾ, ਤਾਂ ਪਤਾ ਹੀ ਨਹੀਂ ਕਿੱਥੇ ਜਾਂਦਾ, ਸਾਨੂੰ ਕਿਹੜਾ ਦੱਸਦਾ ਸੀ। ਸਾਡਾ ਹੋਊਗਾ ਜੀ 4-5 ਲੱਖ ਦਾ ਕਰਜ਼ਾ ਤਾਂ ਸਾਰਾ ਦਾ ਟੋਟਲ ਆ ਕੇ। ਕਿਵੇਂ ਮਤਲਬ ਅਸੀਂ ਮੰਗ ਬਸ ਇਹੀ ਕਰਦੇ ਹਾਂ ਜੀ ਵੀ ਸਾਡਾ ਕਰਜ਼ਾ ਮਨਜ਼ੂਰ ਹੋਣਾ ਚਾਹੀਦਾ ਸਰਕਾਰ ਨੂੰ। ਸਾਡੀ ਬੱਚੀ ਪੜ੍ਹਾਈ ਲਿਖਾਈ ਜਾਣੀ ਆ ਚਾਹੀਦੀ ਆ, ਸਾਡਾ ਕੋਈ ਹੱਲ ਹੋਣਾ ਚਾਹੀਦਾ।
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੰਡਿਆਇਆ ਦੇ ਵਿੱਚ ਪਿੱਛੇ ਜੇ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇਹ ਖਬਰ ਚੱਲ ਰਹੀ ਸੀ ਕਿ ਇਹ ਦੋਨੋਂ ਓਵਰਡੋਜ਼ ਦੇ ਨਾਲ ਡੈਥਸ ਹੋਈਆਂ ਨੇ, ਜਿਹਦੇ ਵਿੱਚੋਂ ਇੱਕ ਤਾਂ ਜਿਹੜੀ ਮੌਤ ਹੋਈ ਹੈ ਪ੍ਰਭਜੋਤ ਸਿੰਘ 18 ਸਾਲ ਦਾ ਸੀ ਹੰਡਿਆਇਆ ਦਾ, ਜਿਹਦੀ ਕਿ ਡੈੱਡ ਬੋਡੀ ਬਰਨਾਲੇ ਦੀ ਦਾਣਾ ਮੰਡੀ ਵਿੱਚ ਮਿਲੀ ਸੀ ਤੇ ਇਹਨੂੰ ਜਿਹੜਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਰਨਾਲਾ ਲਿਆਇਆ ਗਿਆ ਤੇ ਇਹਦਾ ਪੋਸਟਮਾਰਟਮ ਕੀਤਾ ਗਿਆ। ਤੇ ਫਸਟ ਇੰਸਟਾਂਸ ਦੇ ਉੱਤੇ ਪੋਸਟਮਾਰਟਮ ਦੇ ਵਿੱਚ ਕੋਈ ਵੀ ਇਹੋ ਜਿਹੀ ਓਵਰਡੋਜ਼ ਵਾਲੀ ਗੱਲ ਸਾਹਮਣੇ ਨਹੀਂ ਆਈ। ਜਿੱਥੇ ਇਹਦੀ ਡੈੱਡ ਬੋਡੀ ਮਿਲੀ ਸੀ ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ੇ ਸੰਬੰਧੀ ਮਟੀਰੀਅਲ, ਕੋਈ ਸਰਿੰਜ ਵਗੈਰਾ ਜਿਹੜੀ ਆਪਾਂ ਨੂੰ ਨਹੀਂ ਮਿਲੀ ਹੈ। ਤੇ ਪੋਸਟਮਾਰਟਮ ਕਰਕੇ ਇਹਦਾ ਜਿਹੜਾ ਵਿਸਰਾ ਲਿਆ ਗਿਆ ਉਹ ਭੇਜਿਆ ਜਾਏਗਾ ਤੇ ਫਰਦਰ ਇਹਦੀ ਜਿਹੜੀ ਹੈ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾਏਗਾ। ਇਸ ਸੰਬੰਧੀ ਜਿਹੜਾ ਮ੍ਰਿਤਕ ਪ੍ਰਭਜੋਤ ਸਿੰਘ ਹੈ, ਇਸ ਦੇ ਪਿਤਾ ਗੁਰਪ੍ਰੀਤ ਸਿੰਘ ਵੱਲੋਂ ਜਿਹੜਾ ਬਿਆਨ ਲਿਖਾਇਆ ਗਿਆ, ਜੋ ਤਫਤੀਸ਼ ਕੀਤੀ ਗਈ ਉਹਦੇ 'ਚ ਸਾਹਮਣੇ ਆਇਆ ਕਿ ਜਿਹੜਾ ਪ੍ਰਭਜੋਤ ਸਿੰਘ ਆ, ਇਹਦੇ ਪਹਿਲਾਂ ਵੀ ਦੋ ਵਾਰ ਇਹਨੂੰ ਹਾਰਟ ਅਟੈਕ ਹੋ ਚੁੱਕਿਆ, ਇਹਦੀ ਦਵਾਈ ਚੱਲਦੀ ਸੀ ਤੇ ਕੁਛ ਇਹ ਮੈਂਟਲੀ ਵੀ ਅਪਸੈਟ ਸੀ, ਕਈ ਵਾਰ ਘਰੋਂ ਇਹ ਬਿਨਾਂ ਦੱਸੇ ਚੱਲ ਜਾਂਦਾ ਸੀ। ਤੇ ਹੁਣ ਵੀ ਜਿਹੜਾ ਇਹਦੀ ਜਿਹੜੀ ਹੈ ਜੋ ਪਰਿਵਾਰ ਦੇ ਦੱਸਣ ਮੁਤਾਬਕ ਇਹਦੀ ਮੌਤ ਹੈ ਉਹ ਹਾਰਟ ਅਟੈਕ ਕਾਰਨ ਹੀ ਹੋਈ ਹੈ। ਬਾਕੀ ਜਿਹੜਾ ਪੋਸਟਮਾਰਟਮ ਆਉਣ ਦੇ ਉੱਤੇ ਕਲੀਅਰ ਜਿਹੜੇ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ।
ਤੇ ਇੱਕ ਹੋਰ ਜੋ ਹੁਣ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਿਆ ਕਿ ਬਬਲੂ ਨਾਮ ਦੇ ਇੱਕ ਨੌਜਵਾਨ ਦੀ ਮੌਤ ਹੋਈ ਹੈ ਹੰਡਿਆਇਆ ਦੇ ਵਿੱਚ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਇਹਦੀ ਜਦੋਂ ਮੌਤ ਹੋਈ ਹੈ, ਪਰਿਵਾਰ ਵੱਲੋਂ ਇਹਦਾ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਕਰਵਾਇਆ ਗਿਆ ਤੇ ਹਲੇ ਤੱਕ ਇਹਦਾ ਸਾਡੇ ਕੋਲ ਕੋਈ ਵੀ ਜਾਣਕਾਰੀ ਨਹੀਂ ਆਈ ਹੈ ਤੇ ਨਾ ਹੀ ਪਰਿਵਾਰ ਵੱਲੋਂ ਕੋਈ ਬਿਆਨ ਲਿਖਾਇਆ ਗਿਆ। ਤੇ ਕਿਉਂਕਿ ਜਿਹੜਾ ਫਸਟ ਪ੍ਰੋਸੀਜਰ ਹੀ ਇਹ ਹੁੰਦਾ ਹੈ ਬਾਡੀ ਦਾ ਪੋਸਟਮਾਰਟਮ, ਪੋਸਟਮਾਰਟਮ ਤੋਂ ਹੀ ਮੌਤ ਦੇ ਕਾਰਨ ਦਾ ਪਤਾ ਲਗਾਇਆ ਜਾਂਦਾ ਤੇ ਫਰਦਰ ਜਿਹੜੀ ਹੈ ਪੁਲਿਸ ਆਪਣੀ ਤਫਤੀਸ਼ ਕਰਦੀ ਆ। ਸੋ ਇਹਦੇ ਵਿੱਚ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਹੋਇਆ, ਪਰ ਫਿਰ ਵੀ ਆਪਾਂ ਜਿਹੜਾ ਇਹਦੇ ਧੁਰ ਤੱਕ ਇਹਦੀ ਛਾਣਬੀਣ ਕਰਾਂਗੇ, ਪਰਿਵਾਰ ਨੂੰ ਸ਼ਾਮਲ ਪੜਤਾਲ ਕਰਕੇ ਜੋ ਵੀ ਉਹਦੇ ਮੌਤ ਦੇ ਕਾਰਨ ਸਾਹਮਣੇ ਆਉਣਗੇ, ਬਣਦੀ ਕਾਰਵਾਈ ਕੀਤੀ ਜਾਏਗੀ।